ਦੋਸਤੋ, ਕੰਚਨ ਕੁਮਾਰੀ ਨੂੰ ਮਾਰਨ ਦੀ ਜ਼ਿੰਮੇਵਾਰੀ ਸਿੰਘਾਂ ਨੇ ਤੇ ਆਪਣੇ ਸਿਰ ਲੈ ਲਈ, ਤੇ ਪਰ ਉਹ ਲੋਕ ਕਦੋਂ ਜ਼ਿੰਮੇਵਾਰੀ ਲੈਣਗੇ ਜਿਹੜੇ ਇਹਦੇ ਫਾਲੋਅਰ ਸੀਗੇ? ਸਾਢੇ ਤਿੰਨ ਚਾਰ ਲੱਖ ਫਾਲੋਅਰ ਜਿਹੜਾ ਇੰਸਟਾਗ੍ਰਾਮ ਦੇ ਉੱਤੇ, ਸੱਤ ਲੱਖ ਤੋਂ ਉੱਤੇ ਫਾਲੋਅਰ ਇਹਦਾ ਫੇਸਬੁੱਕ ਦੇ ਉੱਤੇ, YouTube ਦੇ ਉੱਤੇ ਵੱਖਰੇ ਸਬਸਕ੍ਰਾਈਬਰ, ਤੇ ਉਹ ਲੋਕ ਹੁਣ ਜ਼ਿੰਮੇਵਾਰੀ ਕਦੋਂ ਲੈਣਗੇ? ਇਹ ਲੜਕੀ ਕੰਟੈਂਟ ਕਿੰਨਾ ਵਾਸਤੇ ਬਣਾਉਂਦੀ ਸੀ? ਆਪਣੇ ਫਾਲੋਅਰਾਂ ਵਾਸਤੇ, ਜਿਹੜੇ ਅੰਗੂਠੇ ਦਿੰਦੇ ਸੀ, ਦਿਲ ਭੇਜਦੇ ਸੀ, ਰੰਗ ਬਰੰਗੀਆਂ ਇਹਨੂੰ ਇਮੋਜੀ ਭੇਜਦੇ ਸੀਗੇ। ਇਸ ਗੱਲ ਤੋਂ ਇਹ ਸਾਫ਼ ਸਿੱਧ ਹੋ ਜਾਂਦਾ ਵਾ ਕਿ ਇਹ ਲੋਕ ਸਿਰਫ ਉਂਗਲ ਲਾਉਣ ਵਾਲੇ ਸੀਗੇ। ਇਹ ਉਂਗਲ ਲਾਉਣ ਵਾਲਿਆਂ ਨੂੰ ਵੀ ਆਪਣਾ ਗੁਨਾਹ ਜਿਹੜਾ ਕਬੂਲ ਕਰ ਲੈਣਾ ਚਾਹੀਦਾ ਵਾ। ਜੇ ਉਹ ਕੰਟੈਂਟ ਬਣਾਉਂਦੀ ਸੀ ਤੇ ਇਹਨਾਂ ਵਾਸਤੇ ਬਣਾਉਂਦੀ ਸੀ। ਤੇ ਇੱਕ ਇਹਦੇ ਵਿੱਚ ਸਭ ਤੋਂ ਵੱਡਾ ਕਾਰਨ ਰਿਹਾ ਵਾ ਹੱਡਾਂ ਦੇ ਵਿੱਚ ਪਾਣੀ ਪੈ ਜਾਣਾ, ਕਿ ਸਿਰਫ ਵੀਡੀਓ ਗੰਦੀਆਂ ਮੰਦੀਆਂ ਪੁੱਠੀਆਂ ਸਿੱਧੀਆਂ ਬਣਾ ਕੇ ਆਪਾਂ ਪੈਸੇ ਬਣਾਉਣੇ ਆ, ਕਮਾਈ ਕਰਨੀ ਆ। ਤੇ ਇਸ ਦੀ ਸਭ ਤੋਂ ਵੱਡੀ ਮਿਸਾਲ ਸੀਗੀ ਕੁੱਲੜ ਪੀਜੇ ਵਾਲੇ। ਉਹ ਵੀ ਚੰਗੇ ਭਲੇ ਹੱਕ ਹਲਾਲ ਦੀ ਕਮਾਈ ਕਰਦੇ ਸੀ ਤੇ ਬਸ ਇਸ ਫੇਮ ਨੇਮ ਦੇ ਚੱਕਰ ਦੇ ਵਿੱਚ ਵੀਡੀਓ ਤੋਂ ਚਾਰ ਪੈਸੇ ਆਉਂਦੇ ਸੀਗੇ ਤੇ ਉਹਨਾਂ ਨੇ ਆਪਣੀ ਬਲੂ ਫਿਲਮ ਹੀ ਰਿਲੀਜ਼ ਕਰ ਦਿੱਤੀ। ਕਿਉਂਕਿ ਦੋਸਤੋ, ਬਹੁਤ ਸਾਰੇ ਦੋਸਤ ਮੇਰੇ ਵਾਂਗੂ ਨਹੀਂ ਜਾਣਦੇ ਹੋਣਗੇ ਕੁੱਲੜ ਪੀਜੇ ਵਾਲਿਆਂ ਨੂੰ, ਕਿਉਂਕਿ ਮੈਂ ਕਦੀ ਉਹਨਾਂ ਨੂੰ ਵੇਖਿਆ ਹੀ ਨਹੀਂ ਸੀ। ਤੇ ਬਹੁਤ ਸਾਰੀ ਜਨਤਾ ਇਦਾਂ ਦੀ ਹੋਵੇਗੀ ਜਿਨ੍ਹਾਂ ਨੇ ਕਦੀ ਨਹੀਂ ਵੇਖਿਆ ਹੋਵੇਗਾ ਉਹਨਾਂ ਨੂੰ ਕਿ ਉਹ ਕੀ ਕਰਦੇ ਕੀ ਨਹੀਂ। ਲੇਕਿਨ ਉਹਨਾਂ ਦੇ ਹੱਡਾਂ ਦੇ ਵਿੱਚ ਐਸਾ ਪਾਣੀ ਪਿਆ ਕਿ ਉਹਨਾਂ ਨੇ ਆਪਣੀ ਚੁੱਕ ਕੇ ਨੀਲੀ ਫਿਲਮ ਵਿੱਚ ਬਣਾ ਕੇ ਰਿਲੀਜ਼ ਕਰ ਦਿੱਤੀ। ਪਰ ਦੋਸਤੋ, ਕੁੱਲੜ ਪੀਜੇ ਵਾਲਾ ਜਿਹੜਾ ਸਹਿਜ ਅਰੋੜਾ ਨਾ, ਉਹ ਬਹੁਤ ਚਾਲੂ ਬੰਦਾ ਸੀਗਾ, ਬਹੁਤ ਚਲਾਕ ਬੰਦਾ। ਉਹਨੇ ਆਪਣੇ ਆਪ ਨੂੰ ਵਾਇਰਲ ਕੀਤਾ ਤੇ ਦੇਸ਼ ਛੱਡ ਕੇ ਫਰਲ। ਉਹਨੂੰ ਪਤਾ ਸੀਗਾ ਕਿ ਹੁਣ ਇੱਥੇ ਕੱਲ੍ਹ ਨੂੰ ਉਹਦਾ ਬੱਚਾ ਜਵਾਨ ਹੋਏਗਾ ਤੇ ਲੋਕੀ ਤਾਨੇ ਦੇ ਦੇ ਕੇ ਮਾਰ ਦੇਣਗੇ, ਕਿਉਂਕਿ ਉਹਨਾਂ ਦੀਆਂ ਜਿਹੜੀਆਂ ਨੀਲੀਆਂ ਫਿਲਮਾਂ ਨੇ ਉਹ ਆਨਲਾਈਨ ਇੰਟਰਨੈਟ ਤੋਂ ਕਦੀ ਡਿਲੀਟ ਨਹੀਂ ਹੋਣੀਆਂ, ਉਹ ਪੱਕਾ ਡਾਟਾ ਸੇਵ ਹੋ ਚੁੱਕਾ ਆ। ਦੋਸਤੋ, ਮੈਂ ਇਹ ਗੱਲ ਨਹੀਂ ਕਹਿੰਦਾ ਕਿ ਇੰਟਰਨੈਟ ਦੇ ਉੱਤੇ ਕੰਮ ਕਰਨਾ ਗਲਤ ਗੱਲ ਹੈ, ਬਹੁਤ ਵਧੀਆ ਗੱਲ ਹੈ। ਇੰਟਰਨੈਟ ਜੇਕਰ ਤੁਹਾਨੂੰ ਰੋਜ਼ਗਾਰ ਦੇ ਰਿਹਾ, ਤੁਹਾਨੂੰ ਪੈਸਾ ਦੇ ਰਿਹਾ, ਤੇ ਇਹਦੇ ਉੱਤੇ ਕੰਮ ਕਰਨਾ ਸਹੀ ਗੱਲ ਆ। ਪਰ ਦੋਸਤੋ, ਕੰਮ ਕਰਨ ਦਾ ਤਰੀਕਾ ਹੁੰਦਾ ਆ। ਤੇ ਜੇਕਰ ਤੁਸੀਂ ਇੰਟਰਨੈਟ ਦੇ ਉੱਤੇ ਕੰਮ ਕਰਨਾ ਚਾਹੁੰਦੇ, ਹੋਰ ਬੜੇ ਰਸਤੇ ਨੇ, ਬੜੇ ਬੜੇ ਵਧੀਆ ਕ੍ਰੀਏਟਰ ਨੇ। ਤੁਸੀਂ ਕਾਮੇਡੀ ਵੀਡੀਓ ਬਣਾ ਸਕਦੇ ਹੋ ਵਧੀਆ, ਤੁਸੀਂ ਐਜੂਕੇਸ਼ਨ ਵੀਡੀਓ ਬਣਾ ਸਕਦੇ ਹੋ, ਤੁਸੀਂ ਮਤਲਬ ਕਿਸੇ ਵੀ ਕੈਟਾਗਰੀ ਦੀ ਵੀਡੀਓ ਬਣਾ ਸਕਦੇ ਹੋ। ਪਰ ਦੋਸਤੋ, ਇਹਦੇ ਵਾਸਤੇ ਤੁਹਾਨੂੰ ਐਕਟਿੰਗ ਸਿੱਖਣੀ ਪਵੇਗੀ, ਇਹਦੇ ਵਾਸਤੇ ਤੁਹਾਨੂੰ ਸਕਿੱਲ ਡਿਵੈਲਪ ਕਰਨਾ ਪਵੇਗਾ। ਪਰ ਦੋਸਤੋ, ਤੁਸੀਂ ਕੀ ਕਰਦੇ ਹੋ ਕਿ ਚੰਦ ਕ੍ਰੀਏਟਰ ਜਿਹੜੇ ਕਹਿੰਦੇ ਆ ਕਿ ਫੇਸਬੁੱਕ ਤੋਂ ਲੱਖਾਂ ਰੁਪਏ ਕਮਾਓ, ਇੰਸਟਾਗ੍ਰਾਮ ਤੋਂ ਲੱਖਾਂ ਰੁਪਏ ਕਮਾਓ, YouTube ਤੋਂ ਲੱਖਾਂ ਰੁਪਏ ਕਮਾਓ, ਇੱਦਾਂ ਕਮਾਓ, ਉੱਦਾਂ ਕਮਾਓ, ਤੁਸੀਂ ਉਹਨਾਂ ਦੇ ਪਿੱਛੇ ਲੱਗ ਜਾਂਦੇ ਹੋ। ਤੇ ਦੋਸਤੋ, ਕੋਈ ਵੀ ਕੰਮ ਆ ਉਹਦੇ ਵਿੱਚ ਲਗਨ, ਮਿਹਨਤ ਬਹੁਤ ਜ਼ਰੂਰੀ ਆ। ਕੋਈ ਵੀ ਕੰਮ ਜਿਹੜਾ ਆਪਾਂ ਬਿਨਾਂ ਸਿੱਖੇ, ਬਿਨਾਂ ਵੇਖੇ, ਸਿਰਫ ਕਿਸੇ ਦੇ ਕਹੇ ਸੁਣੇ ਦੇ ਉੱਤੇ ਹੀ ਕਰਨਾ ਸ਼ੁਰੂ ਕਰ ਦਿੰਦੇ ਆ, ਤੇ ਆਉਣ ਵਾਲੇ ਟਾਈਮ ਦੇ ਵਿੱਚ ਉਹ ਜਿਹੜਾ ਵਾ ਉਹ ਖਤਰਨਾਕ ਹੀ ਸਾਬਤ ਹੁੰਦਾ। ਕਿਉਂਕਿ ਲੜਕੀਆਂ ਜਦੋਂ ਪਹਿਲਾਂ ਸਟਾਰਟਿੰਗ ਦੇ ਉੱਤੇ ਵੀਡੀਓ ਪਾਉਂਦੀਆਂ ਨੇ, ਵਿਊ ਨਹੀਂ ਆਉਂਦੇ। ਵਿਊ ਕਿਉਂ ਨਹੀਂ ਆਉਂਦੇ? ਵਿਊ ਇਸ ਲਈ ਨਹੀਂ ਆਉਂਦੇ ਕਿਉਂਕਿ ਉਹਨਾਂ ਦੇ ਕੋਲ ਕੋਈ ਸਕਿੱਲ ਨਹੀਂ ਹੁੰਦਾ। ਤੇ ਉਹ ਕੀ ਕਰਦੀਆਂ ਨੇ, ਉਹ ਇਦਾਂ ਦੀਆਂ ਕ੍ਰੀਏਟਰਾਂ ਨੂੰ ਫੋਲੋ ਕਰਦੀਆਂ ਨੇ ਜਿਹੜੀਆਂ ਜਿਸਮ ਦਿਖਾ ਦਿਖਾ ਕੇ ਫੋਲੋਵਰ ਗੇਨ ਕਰਦੀਆਂ ਨੇ, ਫੇਮਸ ਹੁੰਦੀਆਂ ਨੇ, ਪ੍ਰਮੋਸ਼ਨਾਂ ਕਰਦੀਆਂ ਨੇ, ਫਿਰ ਉਹ ਉਸੇ ਰਾਹ ਤੇ ਤੁਰ ਪੈਂਦੇ ਨੇ। ਜਿਹੜੇ ਕ੍ਰੀਏਟਰ ਵੀ ਇਦਾਂ ਦੀਆਂ ਵੀਡੀਓ ਬਣਾਉਂਦੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਇਹ ਕੰਮ ਛੱਡ ਦਿਓ।
ਜੋ ਪਿਛਲੇ ਦਿਨਾਂ ਦੇ ਵਿੱਚ ਇਹ ਕਾਂਡ ਹੋਇਆ ਵਾ, ਦੁਬਾਰਾ ਪੰਜਾਬ ਦੇ ਵਿੱਚ ਇਦਾਂ ਦਾ ਕੋਈ ਵੀ ਕਾਂਡ ਨਾ ਹੋਵੇ। ਜੇਕਰ ਤੁਸੀਂ ਇੰਟਰਨੈਟ ਦੇ ਉੱਤੇ ਕੰਮ ਕਰਨਾ ਤੇ ਆਪਣਾ ਸਕਿੱਲ ਡਿਵੈਲਪ ਕਰੋ, ਕੁਝ ਸਿੱਖ ਕੇ ਆਓ ਤੇ ਵਾਹਿਗੁਰੂ ਤੁਹਾਨੂੰ ਕਾਮਯਾਬ ਜ਼ਰੂਰ ਕਰੇਗਾ। ਸੋ ਇੰਨੀਆਂ ਗੱਲਾਂ ਦੇ ਨਾਲ ਪਿਆਰ ਭਰੀ ਸਤਿ ਸ੍ਰੀ ਅਕਾਲ।